ਤਾਂ ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ 1 ਤੋਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ। ਹੰਗਾਮਾ ਇੱਥੇ ਹੋ ਰਿਹਾ, ਤਾਂ ਦੇਖ ਸਕਦੇ ਹੋ ਤੁਸੀਂ ਬਾਹਰਲੇ ਪਾਸੇ ਜਿਹੜੇ ਲੋਕ ਨੇ, ਬਾਹਰਲੇ ਪਾਸੇ ਲੋਕ ਨੇ ਕਿਤੇ ਨਾ ਕਿਤੇ। ਤਾਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਧਰਲੇ ਪਾਸੇ ਵੀ ਕਿਸ ਤਰੀਕੇ ਦੇ ਨਾਲ ਜਿਹੜੀਆਂ ਫੋਰਸਾਂ ਨੇ ਉਹ ਤਾਇਨਾਤ ਕੀਤੀਆਂ ਗਈਆਂ ਨੇ। ਫੋਰਸ ਤਾਇਨਾਤ ਕੀਤੀ ਗਈ ਆ ਚੰਡੀਗੜ੍ਹ ਪੁਲਿਸ ਜਿਹੜੀ ਹੈ। ਤਾਂ ਦੇਖ ਸਕਦੇ ਹੋ ਇਸੇ ਤਰ੍ਹਾਂ ਬਾਹਰਲੇ ਪਾਸਿਓਂ ਦੇਖ ਸਕਦੇ ਹੋ ਤੁਸੀਂ ਮੌਕੇ ਤੇ ਜਿਹੜਾ ਹੈ ਰੌਲਾ, ਮੌਕੇ ਤੇ ਜਿਹੜਾ ਗਾਹ ਪਿਆ ਹੋਇਆ, ਮੌਕੇ ਦੀਆਂ ਤਸਵੀਰਾਂ ਇਸ ਵੇਲੇ ਦੀਆਂ ਪੰਜਾਬ ਯੂਨੀਵਰਸਿਟੀ ਤੋਂ। ਤਾਂ ਦੇਖ ਸਕਦੇ ਹੋ ਤੁਸੀਂ ਗੇਟ ਖੋਲਣ ਦੀ ਤਿਆਰੀ ਨੌਜਵਾਨਾਂ ਵੱਲੋਂ। ਐਸਐਸਪੀ ਮੌਕੇ, ਐਸਐਸਪੀ ਚੰਡੀਗੜ੍ਹ ਦੇ ਐਸਐਸਪੀ ਵੀ ਜਿਹੜੇ ਹੈ ਨੇ ਅੰਦਰ ਖੜੇ ਹੋਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਨੇ ਇਹ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਪੰਜਾਬ ਯੂਨੀਵਰਸਿਟੀ ਤੋਂ। 10 ਨਵੰਬਰ ਅੱਜ ਮੋਰਚਾ, ਜਿਹੜਾ ਮੋਰਚਾ ਅੱਜ ਹੈ, ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਕ ਆ ਰਹੇ ਨੇ।